ਸਿਆਣਿਆਂ ਨੇ ਆਖਿਆ ਵੀ ਮਾਂ ਨੂੰ ਸਾਰੀਆਂ ਹੱਡੀਆਂ ਟੁੱਟਣ ਜਿੰਨਾ ਇੰਨਾ ਵੱਡਾ ਦੁੱਖ ਹੁੰਦਾ ਹੈ। ਤੇ ਇਹ ਵੀ ਕਹਿਣ ਵਿੱਚ ਅਤਿ ਕਥਨੀ ਨਹੀਂ ਕਿ ਬੱਚੇ ਨੂੰ ਜਨਮ ਦੇਣ ਲੱਗਿਆਂ ਮਾਂ ਦਾ ਦੁਬਾਰਾ ਜਨਮ ਹੁੰਦਾ ਹੈ। ਉਹ ਜਿਸ ਵੇਲੇ ਇਸ ਪੀੜ ਦੀ ਪ੍ਰਕਿਰਿਆ ਵਿੱਚੋਂ ਗੁਜ਼ਰਦੀ ਹੈ, ਇਸੇ ਕਰਕੇ ਜਦੋਂ ਧੀਆਂ ਪੁੱਤਰਾਂ ਨੂੰ ਸਮਝਾਇਆ ਜਾਂਦਾ ਤੇ ਇਹ ਜ਼ਿਕਰ ਕੀਤਾ ਜਾਂਦਾ ਵੀ ਜੇ ਤੁਸੀਂ ਆਪਣੇ ਮਾਂ ਦੇ ਕਹਿਣੇ ਵਿੱਚ ਨਹੀਂ, ਜੇ ਤੁਸੀਂ ਆਪਣੇ ਬਾਪ ਦੇ ਕਹਿਣੇ ਵਿੱਚ ਨਹੀਂ, ਤੇ ਚੇਤੇ ਰੱਖਿਓ, ਸਭ ਤੋਂ ਵੱਡਾ ਗੁਨਾਹ ਤੇ ਸਭ ਤੋਂ ਵੱਡਾ ਪਾਪ ਤੁਸੀਂ ਕਰ ਰਹੇ ਹੋ। ਇਹਦੇ ਤੋਂ ਵੱਡਾ ਗੁਨਾਹ ਤੇ ਪਾਪ ਸੰਸਾਰ ਤੇ ਹੋਰ ਕੋਈ ਨਹੀਂ ਹੈ ਕਿ ਕੋਈ ਆਪਣੇ ਪਿਓ ਤੋਂ ਬੇਮੁਖ ਹੋਵੇ, ਕੋਈ ਆਪਣੀ ਜਨਨੀ ਤੋਂ, ਆਪਣੀ ਮਾਂ ਤੋਂ ਬੇਮੁਖ ਹੋਵੇ ਤੇ ਉਹ ਉਸ ਸੰਗਤ ਵਿੱਚ ਚਲਿਆ ਜਾਏ ਜਿਹੜੀ ਸੰਗਤ, ਜਿਹੜਾ ਕਰਮ ਉਹਦੇ ਜੀਵਨ ਨੂੰ ਖਾ ਜਾਵੇ। ਹੁਣ ਆਪਾਂ ਵੇਖਦੇ ਹਾਂ, ਪਿਓ ਵਿਲਕਦੇ ਰਹਿ ਜਾਂਦੇ ਨੇ, ਮਾਵਾਂ ਰੋਂਦੀਆਂ ਰਹਿ ਜਾਂਦੀਆਂ ਤੇ ਧੀਆਂ ਪੁੱਤਰ ਉਹ ਨਸ਼ੇ ਵਿੱਚ ਪੈ ਕੇ ਆਪਣਾ ਜੀਵਨ ਖਤਮ ਕਰ ਲੈਂਦੇ ਆ। ਉਹ ਮਾੜੀ ਸੰਗਤ ਵਿੱਚ ਚਲੇ ਜਾਂਦੇ ਆ। ਉਹਨਾਂ ਨੂੰ ਲੱਖ ਵਾਸਤੇ ਪਾਏ ਜਾਂਦੇ। ਮਾਂ ਆਖਦੀ, ਵੇਖ ਤੈਨੂੰ ਕਿੰਨਿਆਂ ਤਸੀਹਿਆਂ ਵਿੱਚੋਂ, ਕਿੰਨਿਆਂ ਔਕੜਾਂ ਵਿੱਚੋਂ, ਕਿੰਨੀਆਂ ਮੁਸੀਬਤਾਂ ਨੂੰ ਝੱਲ ਕੇ ਤੈਨੂੰ ਪਾਲਿਆ ਹੈ। ਤੂੰ ਆਪਣੇ ਇਸ ਸੋਨੇ ਵਰਗੇ ਜੀਵਨ ਨੂੰ ਨਸ਼ਿਆਂ ਵਿੱਚ ਗੁਲਤਾਨ ਨਾ ਕਰ। ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ, ਤਿਨ ਸੰਗ ਝਗਰਤ ਪਾਪ। ਹਜ਼ੂਰ ਨੇ ਆਖਿਆ ਕਿ ਤੂੰ ਭਾਵੇਂ ਵੱਡਾ ਹੋ ਗਿਆ, ਤੇਰੇ ਕੋਲ ਬਹੁਤ ਕੁਝ ਆ ਗਿਆ, ਪਰ ਇਹ ਵੇਖ ਵੀ ਇਹ ਆਇਆ ਕਿਵੇਂ? ਇਹਦੇ ਪਿੱਛੇ ਤੇਰੇ ਮਾਂ ਪਿਓ ਦਾ ਸਭ ਤੋਂ ਵੱਡਾ ਯੋਗਦਾਨ ਹੈ, ਸਭ ਤੋਂ ਵੱਡਾ ਹੱਥ ਹੈ, ਜਿਨ੍ਹਾਂ ਨੇ ਜਨਮ ਦਿੱਤਾ, ਜਿਨ੍ਹਾਂ ਨੇ ਪਰਵਰਿਸ਼ ਕੀਤੀ, ਜਿਨ੍ਹਾਂ ਦੇ ਜਨਮ ਦੇਣ ਤੇ, ਜਿਨ੍ਹਾਂ ਦੇ ਪਰਵਰਿਸ਼ ਕਰਨ ਤੇ ਇੰਨਾ ਸੋਹਣਾ ਸਰੀਰ ਮਿਲਿਆ। ਤੇ ਇਹ ਸਾਰਾ ਕੁਝ ਮਿਲਣ ਤੋਂ ਬਾਅਦ ਫਿਰ ਵੀ ਤੂੰ ਆਪਣੇ ਪਿਓ ਨਾਲ ਝਗੜਾ ਕਰਦਾ। ਕਿਉਂਕਿ ਆਮ ਐਸਾ ਹੁੰਦਾ ਨਾ ਵੀ ਬੱਚਾ ਜਦੋਂ ਕਿਸੇ ਦੂਜੇ ਵੱਲ ਵੇਖੇ, ਉਹ ਆ ਕੇ ਆਪਣੇ ਪਿਓ ਨੂੰ ਕਹਿੰਦਾ, ਮੈਨੂੰ ਵੀ ਆਹ ਚੀਜ਼ ਚਾਹੀਦੀ ਹੈ, ਮੈਨੂੰ ਵੀ ਆਹ ਇੰਨਾ ਵੱਡਾ ਫੋਨ ਚਾਹੀਦਾ, ਮੈਨੂੰ ਵੀ ਆਹ ਸਾਧਨ ਚਾਹੀਦਾ। ਭਾਵੇਂ ਹੈਸੀਅਤ ਨਾ ਹੋਵੇ ਬਾਪ ਦੀ, ਪਰ ਫਿਰ ਵੀ ਉਹ ਜਿੱਦ ਕਰਦਾ, ਫਿਰ ਵੀ ਉਹ ਅੜੀ ਕਰਦਾ ਵੀ ਵੇਖੋ ਮੈਨੂੰ ਨਹੀਂ ਪਤਾ, ਮੈਨੂੰ ਜਿੱਥੋਂ ਮਰਜ਼ੀ ਲਿਆ ਕੇ ਦਿਓ, ਮੈਨੂੰ ਤੇ ਆਹ ਚੀਜ਼ ਚਾਹੀਦੀ ਹੈ। ਤੇ ਵੇਖੋ ਸਮਾਂ ਇੱਦਾਂ ਦਾ ਆ ਗਿਆ, ਇੱਕ ਇੱਕ ਬੱਚੇ ਤੇ ਮਾਂ ਪਿਓ ਇਸ ਗੱਲੋਂ ਤੰਗ ਨੇ ਵੀ ਜੇ ਇਹਨਾਂ ਦੀ ਇਹ ਆਸ ਪੂਰੀ ਨਾ ਕੀਤੀ ਤੇ ਪਤਾ ਨਹੀਂ ਇਹ ਕਿਹੜਾ ਕਦਮ ਚੁੱਕ ਲੈਣ। ਤੇ ਉਹ ਡਰਾਵੇ ਵੀ ਦਿੰਦੇ ਆ ਵੀ ਜੇ ਤੁਸੀਂ ਸਾਨੂੰ ਆਹ ਨਾ ਲੈ ਕੇ ਦਿੱਤਾ ਫਿਰ ਅਸੀਂ ਘਰੇ ਨਹੀਂ ਆਉਣਾ, ਜਾਂ ਅਸੀਂ ਇਸ ਜੀਵਨ ਨੂੰ ਖਤਮ ਕਰ ਲੈਣਾ। ਤੇ ਇਹ ਮਜਬੂਰੀਆਂ ਬਣ ਗਈਆਂ ਸਾਧ ਸੰਗਤ। ਪਰ ਜੇ ਆਪਾਂ ਉਹਨਾਂ ਦੀ ਪਰਵਰਿਸ਼ ਸੋਹਣੇ ਤਰੀਕੇ ਨਾਲ ਕਰਾਂਗੇ, ਜੇ ਆਪਾਂ ਉਹਨਾਂ ਨੂੰ ਬਾਣੀ ਕੇ ਲੜ ਲਾਵਾਂਗੇ, ਕਿਉਂਕਿ ਜਿਸ ਬੱਚੇ ਨੇ ਆਪਣੀ ਹਯਾਤੀ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਪਾਠ ਕਰ ਲਿਆ, ਜਿਹੜਾ ਨਿਤਨੇਮੀ ਹੋਇਆ, ਜਿਸ ਰੋਜ਼ਾਨਾ ਗੁਰੂ ਕੇ ਦਰਸ਼ਨ ਕੀਤੇ, ਉਹਨੂੰ ਸਮਝ ਪੈ ਜਾਏਗੀ ਮਹਾਰਾਜ ਸੱਚੇ ਪਾਤਸ਼ਾਹ ਕੀ ਸਾਨੂੰ ਜੀਵਨ ਸੇਧ ਬਖਸ਼ਦੇ ਆ, ਕਿਹੜੀ ਦਾਤ ਦੇ ਕੇ ਨਵਾਜਦੇ ਆ। ਇਸ ਪੀੜਾ ਵਿੱਚੋਂ ਉਹ ਮਾਂ ਗੁਜ਼ਰ ਰਹੀ ਹੈ ਜਦੋਂ ਜੇਸ਼ਠ ਪੁੱਤਰ ਦਾ ਜਨਮ ਹੋਣ ਵਾਲਾ ਹੈ।
ਕਰੇ ਉਪਾਇ ਮਾਂ ਪਿਉ ਖੁਆਰ।